ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿੱਥੇ ਮੰਗਲਵਾਰ ਨੂੰ ਡੀਜੀਪੀ punjab ਗੌਰਵ ਯਾਦਵ ਦੇ ਵੱਲੋਂ Operation Prahar ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ ਮੱਦੇਨਜ਼ਰ ਹੀ Jalandhar ਦੇ ਕਮਿਸ਼ਨਰ ਮੈਡਮ Dhanpreet Kaur ਦੇ ਵੱਲੋਂ ਅੱਜ ਜੋ ਕਿ ਇਹ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਹੀ ਉਹਨਾਂ ਨੇ ਦੱਸਿਆ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿੱਥੇ ਮੰਗਲਵਾਰ ਨੂੰ ਇਹ Operation Prahar ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਉਹਨਾਂ ਦੇ ਵੱਲੋਂ ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਜੋ ਕਿ ਹੈ ਮੰਗਲਵਾਰ ਨੂੰ ਇਹ Operation Prahar ਗੁੰਡਾਗਰਦੀ ਦੇ ਉੱਤੇ ਸ਼ੁਰੂ ਕੀਤਾ ਸੀਗਾ, ਜਿਸ ਦੇ ਮੱਦੇਨਜ਼ਰ ਹੁਣ ਪੂਰੇ punjab ਦੇ ਉੱਤੇ ਤੇ ਵਰਲਡ ਦੇ ਵਿੱਚ ਕਿੱਥੇ ਵੀ ਬੈਠੇ ਜੋ ਦਹਿਸ਼ਤਗਰਦ ਨੇ, ਗੁੰਡਾਗਰਦ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਤਹਿਤ 2000 ਤੋਂ ਵੱਧ ਕਰਮਚਾਰੀ ਜੋ ਕਿ ਹੈ ਇਸ ਵੇਲੇ ਕੰਮਕਾਜ ਉੱਤੇ ਲਾ ਦਿੱਤੇ ਗਏ ਨੇ। ਤੇ ਇਸ Operation Prahar ਦੇ ਤਹਿਤ ਅੱਜ ਮੈਡਮ Dhanpreet Kaur ਦੇ ਵੱਲੋਂ ਵੀ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ।
ਇੱਥੇ ਜੀ ਮੇਨ ਸੀਗਾ ਕਿ Operation Prahar ਦੇ ਅਧੀਨ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਕਮਿਸ਼ਨਰੇਟ Jalandhar ਦੇ ਵਿੱਚ ਅੱਜ ਸਾਡੀਆਂ 50 ਟੀਮਾਂ ਅਸੀਂ ਆਪਣੇ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ, ਜਿਹਦੇ 'ਚ ਅਸੀਂ ਟਾਰਗੇਟਿਡ ਆਪਣੇ ਕ੍ਰਿਮੀਨਲਸ, ਗੈਂਗਸਟਰਸ ਦੇ ਐਸੋਸੀਏਟਸ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਸਾਥੀ ਆਇਡੈਂਟੀਫਾਈ ਕੀਤੇ ਸੀ। ਸੋ ਇਹਦੇ ਵਿੱਚ ਅਸੀਂ ਹੁਣ ਤੱਕ 70 ਬੰਦੇ ਰਾਉਂਡ ਅਪ ਕਰ ਚੁੱਕੇ ਹਾਂ ਜੀ, ਤੇ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ, ਜੋ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਮੈਮ, ਅੱਜ ਇੱਥੇ ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਵੀ ਕੋਈ ਨਾਮਜ਼ਦ ਹੋਇਆ ਸੀ ਬੰਦਾ?
ਜੀ, ਉਹ ਇਹ ਏਰੀਆ ਦੇ ਨਾਲ ਵੀ ਹੈਗਾ ਜੀ, ਬਾਕੀ ਵੀ ਸਾਡੇ ਹੈਗੇ ਆ ਜਿੱਥੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ
ਜੀ। ਅੱਜ ਤੁਸੀਂ ਮੈਮ ਖੁਦ ਗਰਾਊਂਡ ਲੈਵਲ ਤੇ ਉਤਰੇ ਹੋ, ਕੋਈ ਹੋਰ ਵੱਡੀ ਇੱਦਾਂ ਦੀ ਸਾਹਮਣੇ ਆਈ ਹੈ ਘਟਨਾ ਜਿਹਦੇ 'ਚ?
ਜਿਵੇਂ ਜਿਵੇਂ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿੱਥੇ ਮੰਗਲਵਾਰ ਨੂੰ ਡੀਜੀਪੀ punjab ਗੌਰਵ ਯਾਦਵ ਦੇ ਵੱਲੋਂ Operation Prahar ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ ਮੱਦੇਨਜ਼ਰ ਹੀ Jalandhar ਦੇ ਕਮਿਸ਼ਨਰ ਮੈਡਮ Dhanpreet Kaur ਦੇ ਵੱਲੋਂ ਅੱਜ ਜੋ ਕਿ ਇਹ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਹੀ ਉਹਨਾਂ ਨੇ ਦੱਸਿਆ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿੱਥੇ ਮੰਗਲਵਾਰ ਨੂੰ ਇਹ Operation Prahar ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਉਹਨਾਂ ਦੇ ਵੱਲੋਂ ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਜੋ ਕਿ ਹੈ ਮੰਗਲਵਾਰ ਨੂੰ ਇਹ Operation Prahar ਗੁੰਡਾਗਰਦੀ ਦੇ ਉੱਤੇ ਸ਼ੁਰੂ ਕੀਤਾ ਸੀਗਾ, ਜਿਸ ਦੇ ਮੱਦੇਨਜ਼ਰ ਹੁਣ ਪੂਰੇ punjab ਦੇ ਉੱਤੇ ਤੇ ਵਰਲਡ ਦੇ ਵਿੱਚ ਕਿੱਥੇ ਵੀ ਬੈਠੇ ਜੋ ਦਹਿਸ਼ਤਗਰਦ ਨੇ, ਗੁੰਡਾਗਰਦ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਤਹਿਤ 2000 ਤੋਂ ਵੱਧ ਕਰਮਚਾਰੀ ਜੋ ਕਿ ਹੈ ਇਸ ਵੇਲੇ ਕੰਮਕਾਜ ਉੱਤੇ ਲਾ ਦਿੱਤੇ ਗਏ ਨੇ। ਤੇ ਇਸ Operation Prahar ਦੇ ਤਹਿਤ ਅੱਜ ਮੈਡਮ Dhanpreet Kaur ਦੇ ਵੱਲੋਂ ਵੀ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ।
ਇੱਥੇ ਜੀ ਮੇਨ ਸੀਗਾ ਕਿ Operation Prahar ਦੇ ਅਧੀਨ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਕਮਿਸ਼ਨਰੇਟ Jalandhar ਦੇ ਵਿੱਚ ਅੱਜ ਸਾਡੀਆਂ 50 ਟੀਮਾਂ ਅਸੀਂ ਆਪਣੇ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ, ਜਿਹਦੇ 'ਚ ਅਸੀਂ ਟਾਰਗੇਟਿਡ ਆਪਣੇ ਕ੍ਰਿਮੀਨਲਸ, ਗੈਂਗਸਟਰਸ ਦੇ ਐਸੋਸੀਏਟਸ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਸਾਥੀ ਆਇਡੈਂਟੀਫਾਈ ਕੀਤੇ ਸੀ। ਸੋ ਇਹਦੇ ਵਿੱਚ ਅਸੀਂ ਹੁਣ ਤੱਕ 70 ਬੰਦੇ ਰਾਉਂਡ ਅਪ ਕਰ ਚੁੱਕੇ ਹਾਂ ਜੀ ਤੇ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ, ਜੋ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਮੈਮ, ਅੱਜ ਇੱਥੇ ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਵੀ ਕੋਈ ਨਾਮਜ਼ਦ ਹੋਇਆ ਸੀ ਬੰਦਾ?
ਜੀ, ਉਹ ਇਹ ਏਰੀਆ ਦੇ ਨਾਲ ਵੀ ਹੈਗਾ ਜੀ, ਬਾਕੀ ਵੀ ਸਾਡੇ ਹੈਗੇ ਆ ਜਿੱਥੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ
ਜੀ। ਅੱਜ ਤੁਸੀਂ ਮੈਮ ਖੁਦ ਗਰਾਊਂਡ ਲੈਵਲ ਤੇ ਉਤਰੇ ਹੋ, ਕੋਈ ਹੋਰ ਵੱਡੀ ਇੱਦਾਂ ਦੀ ਸਾਹਮਣੇ ਆਈ ਹੈ ਘਟਨਾ?
ਜਿਵੇਂ ਕੋਈ ਚੀਜ਼ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera. ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿੱਥੇ ਮੰਗਲਵਾਰ ਨੂੰ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ Operation Prahar ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ ਮੱਦੇਨਜ਼ਰ ਹੀ Jalandhar ਦੇ ਕਮਿਸ਼ਨਰ ਮੈਡਮ Dhanpreet Kaur ਦੇ ਵੱਲੋਂ ਅੱਜ ਜੋ ਕਿ ਇਹ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਹੀ ਉਹਨਾਂ ਨੇ ਦੱਸਿਆ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿੱਥੇ ਮੰਗਲਵਾਰ ਨੂੰ ਇਹ Operation Prahar ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਉਹਨਾਂ ਦੇ ਵੱਲੋਂ ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਜੋ ਕਿ ਹੈ ਮੰਗਲਵਾਰ ਨੂੰ ਇਹ Operation Prahar ਗੁੰਡਾਗਰਦੀ ਦੇ ਉੱਤੇ ਸ਼ੁਰੂ ਕੀਤਾ ਸੀਗਾ, ਜਿਸ ਦੇ ਮੱਦੇਨਜ਼ਰ ਹੁਣ ਪੂਰੇ punjab ਦੇ ਉੱਤੇ ਤੇ ਵਰਲਡ ਦੇ ਵਿੱਚ ਕਿੱਥੇ ਵੀ ਬੈਠੇ ਜੋ ਦਹਿਸ਼ਤਗਰਦ ਨੇ, ਗੁੰਡਾਗਰਦ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਤਹਿਤ 2000 ਤੋਂ ਵੱਧ ਕਰਮਚਾਰੀ ਜੋ ਕਿ ਹੈ ਇਸ ਵੇਲੇ ਕੰਮਕਾਜ ਉੱਤੇ ਲਾ ਦਿੱਤੇ ਗਏ ਨੇ। ਤੇ ਇਸ Operation Prahar ਦੇ ਤਹਿਤ ਅੱਜ ਮੈਡਮ Dhanpreet Kaur ਦੇ ਵੱਲੋਂ ਵੀ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ।
ਇੱਥੇ ਜੀ ਮੇਨ ਸੀਗਾ ਕਿ Operation Prahar ਦੇ ਅਧੀਨ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਕਮਿਸ਼ਨਰੇਟ Jalandhar ਦੇ ਵਿੱਚ ਅੱਜ ਸਾਡੀਆਂ 50 ਟੀਮਾਂ ਅਸੀਂ ਆਪਣੇ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ, ਜਿਹਦੇ 'ਚ ਅਸੀਂ ਟਾਰਗੇਟਿਡ ਆਪਣੇ ਕ੍ਰਿਮੀਨਲਸ, ਗੈਂਗਸਟਰਸ ਦੇ ਐਸੋਸੀਏਟਸ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਸਾਥੀ ਆਇਡੈਂਟੀਫਾਈ ਕੀਤੇ ਸੀ। ਸੋ ਇਹਦੇ ਵਿੱਚ ਅਸੀਂ ਹੁਣ ਤੱਕ 70 ਬੰਦੇ ਰਾਉਂਡ ਅਪ ਕਰ ਚੁੱਕੇ ਹਾਂ ਜੀ ਤੇ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ, ਜੋ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਮੈਮ, ਅੱਜ ਇੱਥੇ ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਵੀ ਕੋਈ ਨਾਮਜ਼ਦ ਹੋਇਆ ਸੀ ਬੰਦਾ?
ਜੀ, ਉਹ ਇਹ ਏਰੀਆ ਦੇ ਨਾਲ ਵੀ ਹੈਗਾ ਜੀ, ਬਾਕੀ ਵੀ ਸਾਡੇ ਹੈਗੇ ਆ ਜਿੱਥੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ
ਜੀ। ਅੱਜ ਤੁਸੀਂ ਮੈਮ ਖੁਦ ਗਰਾਊਂਡ ਲੈਵਲ ਤੇ ਉਤਰੇ ਹੋ, ਕੋਈ ਹੋਰ ਵੱਡੀ ਇੱਦਾਂ ਦੀ ਸਾਹਮਣੇ ਆਈ ਹੈ ਘਟਨਾ?
ਜਿਵੇਂ ਕੋਈ ਚੀਜ਼ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera. ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿੱਥੇ ਮੰਗਲਵਾਰ ਨੂੰ ਡੀਜੀਪੀ punjab ਗੌਰਵ ਯਾਦਵ ਦੇ ਵੱਲੋਂ Operation Prahar ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ ਮੱਦੇਨਜ਼ਰ ਹੀ Jalandhar ਦੇ ਕਮਿਸ਼ਨਰ ਮੈਡਮ Dhanpreet Kaur ਦੇ ਵੱਲੋਂ ਅੱਜ ਜੋ ਕਿ ਇਹ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਹੀ ਉਹਨਾਂ ਨੇ ਦੱਸਿਆ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿੱਥੇ ਮੰਗਲਵਾਰ ਨੂੰ ਇਹ Operation Prahar ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਉਹਨਾਂ ਦੇ ਵੱਲੋਂ ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਜੋ ਕਿ ਹੈ ਮੰਗਲਵਾਰ ਨੂੰ ਇਹ Operation Prahar ਗੁੰਡਾਗਰਦੀ ਦੇ ਉੱਤੇ ਸ਼ੁਰੂ ਕੀਤਾ ਸੀਗਾ, ਜਿਸ ਦੇ ਮੱਦੇਨਜ਼ਰ ਹੁਣ ਪੂਰੇ punjab ਦੇ ਉੱਤੇ ਤੇ ਵਰਲਡ ਦੇ ਵਿੱਚ ਕਿੱਥੇ ਵੀ ਬੈਠੇ ਜੋ ਦਹਿਸ਼ਤਗਰਦ ਨੇ, ਗੁੰਡਾਗਰਦ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਤਹਿਤ 2000 ਤੋਂ ਵੱਧ ਕਰਮਚਾਰੀ ਜੋ ਕੀ ਹੈ ਇਸ ਵੇਲੇ ਕੰਮਕਾਜ ਉੱਤੇ ਲਾ ਦਿੱਤੇ ਗਏ ਨੇ। ਤੇ ਇਸ Operation Prahar ਦੇ ਤਹਿਤ ਅੱਜ ਮੈਡਮ Dhanpreet Kaur ਦੇ ਵੱਲੋਂ ਵੀ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇ ਨਜ਼ਰ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ।
ਇੱਥੇ ਜੀ ਮੇਨ ਸੀਗਾ ਕਿ Operation Prahar ਦੇ ਅਧੀਨ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਕਮਿਸ਼ਨਰੇਟ Jalandhar ਦੇ ਵਿੱਚ ਅੱਜ ਸਾਡੀਆਂ 50 ਟੀਮਾਂ ਅਸੀਂ ਆਪਣੇ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ, ਜਿਹਦੇ 'ਚ ਅਸੀਂ ਟਾਰਗੇਟਿਡ ਆਪਣੇ ਕ੍ਰਿਮੀਨਲਸ, ਗੈਂਗਸਟਰਸ ਦੇ ਐਸੋਸੀਏਟਸ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਸਾਥੀ ਆਇਡੈਂਟੀਫਾਈ ਕੀਤੇ ਸੀ। ਸੋ ਇਹਦੇ ਵਿੱਚ ਅਸੀਂ ਹੁਣ ਤੱਕ 70 ਬੰਦੇ ਰਾਉਂਡ ਅਪ ਕਰ ਚੁੱਕੇ ਹਾਂ ਜੀ, ਤੇ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ, ਜੋ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਮੈਮ, ਅੱਜ ਇੱਥੇ ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਵੀ ਕੋਈ ਨਾਮਜ਼ਦ ਹੋਇਆ ਸੀ ਬੰਦਾ?
ਜੀ, ਉਹ ਇਹ ਏਰੀਆ ਦੇ ਨਾਲ ਵੀ ਹੈਗਾ ਜੀ, ਬਾਕੀ ਵੀ ਸਾਡੇ ਹੈਗੇ ਆ ਜਿੱਥੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ
ਜੀ। ਅੱਜ ਤੁਸੀਂ ਮੈਮ ਖੁਦ ਗਰਾਊਂਡ ਲੈਵਲ ਤੇ ਉਤਰੇ ਹੋ, ਕੋਈ ਹੋਰ ਵੱਡੀ ਇੱਦਾਂ ਦੀ ਸਾਹਮਣੇ ਆਈ ਹੈ ਘਟਨਾ ਜਿਹਦੇ 'ਚ?
ਜਿਵੇਂ ਕੋਈ ਚੀਜ਼ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿੱਥੇ ਮੰਗਲਵਾਰ ਨੂੰ ਡੀਜੀਪੀ punjab ਗੌਰਵ ਯਾਦਵ ਦੇ ਵੱਲੋਂ Operation Prahar ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ ਮੱਦੇਨਜ਼ਰ ਹੀ Jalandhar ਦੇ ਕਮਿਸ਼ਨਰ ਮੈਡਮ Dhanpreet Kaur ਦੇ ਵੱਲੋਂ ਅੱਜ ਜੋ ਕਿ ਇਹ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇਨਜ਼ਰ ਹੀ ਉਹਨਾਂ ਨੇ ਦੱਸਿਆ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿੱਥੇ ਮੰਗਲਵਾਰ ਨੂੰ ਇਹ Operation Prahar ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਉਹਨਾਂ ਦੇ ਵੱਲੋਂ ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਜੋ ਕੀ ਹੈ ਮੰਗਲਵਾਰ ਨੂੰ ਇਹ Operation Prahar ਗੁੰਡਾਗਰਦੀ ਦੇ ਉੱਤੇ ਸ਼ੁਰੂ ਕੀਤਾ ਸੀਗਾ, ਜਿਸ ਦੇ ਮੱਦੇਨਜ਼ਰ ਹੁਣ ਪੂਰੇ punjab ਦੇ ਉੱਤੇ ਤੇ ਵਰਲਡ ਦੇ ਵਿੱਚ ਕਿੱਥੇ ਵੀ ਬੈਠੇ ਜੋ ਦਹਿਸ਼ਤਗਰਦ ਨੇ, ਗੁੰਡਾਗਰਦ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਤਹਿਤ 2000 ਤੋਂ ਵੱਧ ਕਰਮਚਾਰੀ ਜੋ ਕੀ ਹੈ ਇਸ ਵੇਲੇ ਕੰਮਕਾਜ ਉੱਤੇ ਲਾ ਦਿੱਤੇ ਗਏ ਨੇ। ਤੇ ਇਸ Operation Prahar ਦੇ ਤਹਿਤ ਅੱਜ ਮੈਡਮ Dhanpreet Kaur ਦੇ ਵੱਲੋਂ ਵੀ ਛਾਪੇਮਾਰੀ ਕੀਤੀ ਗਈ। ਇਸ ਦੇ ਮੱਦੇ ਨਜ਼ਰ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ।
ਇੱਥੇ ਜੀ ਮੇਨ ਸੀਗਾ ਕਿ Operation Prahar ਦੇ ਅਧੀਨ ਜੋ ਅਸੀਂ ਆਪਣੇ ਸ਼ਹਿਰ ਦੇ ਵਿੱਚ, ਕਮਿਸ਼ਨਰੇਟ Jalandhar ਦੇ ਵਿੱਚ ਅੱਜ ਸਾਡੀਆਂ 50 ਟੀਮਾਂ ਅਸੀਂ ਆਪਣੇ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ, ਜਿਹਦੇ 'ਚ ਅਸੀਂ ਟਾਰਗੇਟਿਡ ਆਪਣੇ ਕ੍ਰਿਮੀਨਲਸ, ਗੈਂਗਸਟਰਸ ਦੇ ਐਸੋਸੀਏਟਸ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਸਾਥੀ ਆਇਡੈਂਟੀਫਾਈ ਕੀਤੇ ਸੀ। ਸੋ ਇਹਦੇ ਵਿੱਚ ਅਸੀਂ ਹੁਣ ਤੱਕ 70 ਬੰਦੇ ਰਾਉਂਡ ਅਪ ਕਰ ਚੁੱਕੇ ਹਾਂ ਜੀ, ਤੇ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ, ਜੋ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਮੈਮ, ਅੱਜ ਇੱਥੇ ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਵੀ ਕੋਈ ਨਾਮਜ਼ਦ ਹੋਇਆ ਸੀ ਬੰਦਾ?
ਜੀ, ਉਹ ਇਹ ਏਰੀਆ ਦੇ ਨਾਲ ਵੀ ਹੈਗਾ ਜੀ, ਬਾਕੀ ਵੀ ਸਾਡੇ ਹੈਗੇ ਆ ਜਿੱਥੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ
ਜੀ। ਅੱਜ ਤੁਸੀਂ ਮੈਮ ਖੁਦ ਗਰਾਊਂਡ ਲੈਵਲ ਤੇ ਉਤਰੇ ਹੋ, ਕੋਈ ਹੋਰ ਵੱਡੀ ਇੱਦਾਂ ਦੀ ਸਾਹਮਣੇ ਆਈ ਹੈ ਘਟਨਾ ਜਿਹਦੇ 'ਚ?
ਜਿਵੇਂ ਕੋਈ ਚੀਜ਼ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।